ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਹੁਣੇ-ਹੁਣੇ ਸਿੱਖਿਆ ਵਿਭਾਗ ਵੱਲੋਂ ਇੱਕ ਨਵੀਂ ਅਪਡੇਟ ਆਈ ਹੈ ਜੀ ਸੈਂਤੀ ਜ਼ੀਰੋ ਚਾਰ ਮਾਸਟਰ ਕੇਡਰ ਅਧਿਆਪਕਾਂ ਲਈ। ਕਿਰਪਾ ਕਰਕੇ ਵੀਡੀਓ ਤੋਂ ਅੰਤ ਤੱਕ ਬਣੇ ਰਹੋ ਅਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ ਹੈ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਉਹਨਾਂ ਸਾਰੇ ਹੀ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਵੀਡੀਓ ਨੂੰ ਇੰਨਾ ਪਿਆਰ ਦੇ ਰਹੇ ਹੈ। ਸੋ ਅੱਜ ਦੀ ਜਿਹੜੀ ਅਪਡੇਟ ਹੈ, ਉਹ ਹੈ ਜੀ ਸੈਂਤੀ ਜ਼ੀਰੋ ਚਾਰ ਮਾਸਟਰ ਕੇਡਰ ਅਧਿਆਪਕਾਂ ਲਈ। ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਕਿ ਲਿਸਟਾਂ ਰੀਕਾਸਟ ਹੋਈਆਂ, ਤਾਂ ਲਿਸਟਾਂ ਰੀਕਾਸਟ ਹੋਣ ਤੋਂ ਬਾਅਦ ਸਿਰਫ ਜਿਹੜੇ ਚਾਰ ਸਬਜੈਕਟ ਨੇ, ਮੈਥ, ਸਾਇੰਸ, ਇੰਗਲਿਸ਼ ਅਤੇ ਹਿੰਦੀ, ਇਹਨਾਂ ਚਾਰ ਜਿਹੜੀਆਂ ਵਿਸ਼ਿਆਂ ਦੀਆਂ ਉਹ ਲਿਸਟਾਂ ਰੀਕਾਸਟ ਹੋਈਆਂ ਅਤੇ ਉਸ ਤੋਂ ਬਾਅਦ ਕੁਝ ਨਵੇਂ ਅਧਿਆਪਕਾਂ ਨੂੰ ਵੀ ਇਸ ਦੇ ਵਿੱਚ ਸ਼ਾਮਿਲ ਕੀਤਾ ਗਿਆ। ਸਿਲੈਕਸ਼ਨ ਸੂਚੀਆਂ ਦੇ ਬਾਅਦ ਵੀ ਜਿਹੜਾ ਹੈਗਾ ਕੁਛ ਕੁ ਅਧਿਆਪਕਾਂ ਨੂੰ ਨਵਿਆਂ ਨੂੰ ਜਿਹੜਾ ਚੁਣਿਆ ਗਿਆ, ਪਰ ਉਸ ਤੋਂ ਬਾਅਦ ਵੀ ਜਿਹੜੇ ਕੁਛ ਕੁ ਅਧਿਆਪਕ ਬਚ ਗਏ, ਠੀਕ ਹੈ ਜੀ, ਸੋ ਉਹਨਾਂ ਨੂੰ ਸਕਰੂਟਨੀ ਸੋਰੀ ਨਿਯੁਕਤੀ ਪੱਤਰਾਂ ਲਈ ਸੱਦਾ ਦਿੱਤਾ ਜਾ ਰਿਹਾ। ਸੋ ਕੀ ਹੈ ਜਾਣਕਾਰੀ, ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਰੀਕਾਸਟ ਕੀਤੀ ਸਿਲੈਕਸ਼ਨ ਸੂਚੀ ਵਿੱਚ ਵਿਸ਼ਾ ਮੈਥ, ਸਾਇੰਸ, ਅੰਗਰੇਜ਼ੀ ਅਤੇ ਹਿੰਦੀ ਵਿੱਚ ਯੋਗ ਪਾਏ ਗਏ ਉਮੀਦਵਾਰ, ਜੋ ਕਿ ਪੁਰਾਣੀ ਸਿਲੈਕਸ਼ਨ ਸੂਚੀ ਅਨੁਸਾਰ ਸਕੂਲਾਂ ਵਿੱਚ ਜੁਆਇਨ ਹਨ ਅਤੇ ਰੀਕਾਸਟ ਸਿਲੈਕਸ਼ਨ ਸੂਚੀ ਵਿੱਚ ਵੀ ਯੋਗ ਪਾਏ ਗਏ ਹਨ, ਨੂੰ ਛੱਡ ਕੇ ਨਵੇਂ ਸ਼ਾਮਲ ਯੋਗ ਉਮੀਦਵਾਰਾਂ ਨੂੰ ਮਿਤੀ ਪੰਜ ਚਾਰ ਪੱਚੀ ਨੂੰ ਬਾਅਦ ਦੁਪਹਿਰ ਬਾਰਾਂ ਵਜੇ ਨਿਯੁਕਤੀ ਪੱਤਰ ਦੇਣ ਲਈ ਜਿਹੜਾ ਉਹ ਬੁਲਾਇਆ ਗਿਆ ਸੀ, ਠੀਕ ਹੈ ਜੀ। ਪਰ ਉਸ ਤੋਂ ਬਾਅਦ ਪੰਜ ਚਾਰ ਜਾਂ ਪੰਜ ਅਪ੍ਰੈਲ ਨੂੰ ਨਿਯੁਕਤੀ ਪੱਤਰ ਪ੍ਰਾਪਤ ਕਰ ਚੁੱਕੇ ਯੋਗ ਉਮੀਦਵਾਰਾਂ ਨੂੰ ਸਟੇਸ਼ਨ ਚੋਣ ਲਈ, ਠੀਕ ਹੈ ਜੀ, ਮਿਤੀ ਨੌ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ, ਠੀਕ ਹੈ ਜੀ, ਜਿਨ੍ਹਾਂ ਨੂੰ ਜਿਹੜੇ ਹੈਗੇ ਆ ਨਿਯੁਕਤੀ ਪੱਤਰ ਮਿਲ ਚੁੱਕੇ ਹੈ, ਸੋ ਉਹਨਾਂ ਦੀ ਸਟੇਸ਼ਨ ਚੋਣ ਹੋਣੀ ਹੈ। ਨਿਯੁਕਤੀ ਪੱਤਰ ਪ੍ਰਾਪਤ ਕਰ ਚੁੱਕੇ ਯੋਗ ਉਮੀਦਵਾਰਾਂ ਨੂੰ ਨੌ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਦੁਪਹਿਰ ਦੋ ਵਜੇ ਚੌਥੀ ਮੰਜ਼ਿਲ ਦਫ਼ਤਰ Directorate of School Education Secondary ਵਿਭਾਗ, ਫੇਸ ਅੱਠ ਦੇ ਵਿੱਚ ਜਿਹੜਾ ਉਹ ਹਾਜ਼ਰ ਹੋਣ ਲਈ ਸੱਦਾ ਦਿੱਤਾ ਜਾਂਦਾ ਹੈ। ਅਤੇ ਇਸ ਦੇ ਨਾਲ ਹੀ ਉਪਰੋਕਤ ਤੋਂ ਇਲਾਵਾ ਮਿਤੀ ਪੰਜ ਚਾਰ ਨੂੰ ਨਿਯੁਕਤੀ ਪੱਤਰ ਪ੍ਰਾਪਤ ਕਰਨ ਲਈ ਗੈਰ ਹਾਜ਼ਰ ਰਹੇ ਉਮੀਦਵਾਰਾਂ ਨੂੰ ਇੱਕ ਵਾਰ ਤੋਂ ਫਿਰ ਜਿਹੜਾ ਉਹ ਮੌਕਾ ਦਿੱਤਾ ਜਾ ਰਿਹਾ। ਹਾਲਾਂਕਿ ਵਿਭਾਗ ਵੱਲੋਂ ਕਿਹਾ ਗਿਆ ਸੀ ਕਿ ਉਸ ਤੋਂ ਬਾਅਦ ਇਹਨਾਂ ਨੂੰ ਕੋਈ ਮੌਕਾ ਨਹੀਂ ਦਿੱਤਾ ਜਾਊਗਾ, ਫਿਰ ਵੀ ਉਹਨਾਂ ਨੂੰ ਇੱਕ ਮੌਕਾ ਜਿਹੜਾ ਉਹ ਆਖਰੀ ਮੌਕਾ ਦਿੱਤਾ ਜਾ ਰਿਹਾ। ਸੋ ਉਸੇ ਦੇ ਤਹਿਤ ਹੀ ਨੌ ਅਪ੍ਰੈਲ ਦੁਪਹਿਰ ਦੋ ਵਜੇ ਇੱਕ ਹੋਰ ਅੰਤਿਮ ਮੌਕਾ ਦਿੱਤਾ ਜਾਂਦਾ ਹੈ। ਮਿਤੀ ਨੌ ਅਪ੍ਰੈਲ ਨੂੰ ਗੈਰ ਹਾਜ਼ਰ ਰਹਿਣ ਵਾਲੇ ਉਮੀਦਵਾਰਾਂ ਦਾ ਨਿਯੁਕਤੀ ਪੱਤਰ ਕਲੇਮ ਰੱਦ ਕਰ ਦਿੱਤਾ ਜਾਵੇਗਾ। ਸੋ ਇੱਕ ਵਾਰ ਫਿਰ ਤੁਹਾਡੇ ਜਾਣਕਾਰੀ ਹਿੱਤ ਦੱਸ ਦਈਏ ਜੀ, ਸੈਂਤੀ ਜ਼ੀਰੋ ਚਾਰ ਮਾਸਟਰ ਕੇਡਰ ਅਧਿਆਪਕਾਂ ਦੇ ਮੈਥ, ਸਾਇੰਸ, ਇੰਗਲਿਸ਼ ਅਤੇ ਹਿੰਦੀ ਵਿਸ਼ੇ ਦੇ ਚੁਣੇ ਗਏ ਜਿਹੜੇ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਮਿਲ ਚੁੱਕੇ ਨੇ, ਉਹਨਾਂ ਨੂੰ ਸਟੇਸ਼ਨ ਚੋਣ ਕਰਵਾਈ ਜਾਣੀ ਆ, ਠੀਕ ਹੈ ਜੀ। ਸੋ ਇਸੇ ਦੇ ਤਹਿਤ ਨੌ ਅਪ੍ਰੈਲ ਦੋ ਹਜ਼ਾਰ ਪੱਚੀ, ਭਾਵ ਆਉਣ ਵਾਲੀ ਕੱਲ੍ਹ ਨੂੰ, ਠੀਕ ਹੈ ਜੀ, ਉਹਨਾਂ ਨੂੰ ਜਿਹੜਾ ਅੱਠ ਫੇਸ ਦੇ ਵਿੱਚ ਉਹ ਬੁਲਾਇਆ ਗਿਆ ਦੁਪਹਿਰ ਜਿਹੜਾ ਹੈਗਾ ਸੀ ਬਾਰਾਂ ਵਜੇ, ਠੀਕ ਹੈ ਜੀ। ਸੋ ਕਿਰਪਾ ਕਰਕੇ ਸਮੇਂ ਸਿਰ ਪੁੱਜ ਕੇ ਆਪਣੇ ਜਿਹੜੇ ਨਿਯੁਕਤੀ ਪੱਤਰ ਉਹ ਪ੍ਰਾਪਤ ਕਰ ਲੈਣ ਅਤੇ ਜਿਹੜੇ ਉਮੀਦਵਾਰ ਪੰਜ ਅਪ੍ਰੈਲ ਨੂੰ ਰਹਿ ਗਏ ਸੀ, ਉਹਨਾਂ ਨੂੰ ਦੁਪਹਿਰ ਦੋ ਵਜੇ ਜਿਹੜਾ ਉਹ ਬੁਲਾਇਆ ਗਿਆ। ਸੋ ਕਿਰਪਾ ਕਰਕੇ ਵੀਡੀਓ ਨੂੰ ਸੈਂਤੀ ਜ਼ੀਰੋ ਚਾਰ ਮਾਸਟਰ ਕੇਡਰ ਅਧਿਆਪਕਾਂ ਨਾਲ ਸਾਂਝਾ ਜ਼ਰੂਰ ਕਰਿਓ, ਖਾਸ ਕਰ ਉਹਨਾਂ ਨੂੰ ਜਿਹੜੇ ਕਰਮਚਾਰੀ ਸਿਲੈਕਟ ਹੋਏ ਆ। ਸੋ ਮਿਲਦੇ ਹਾਂ ਕਿਸੇ ਨਵੀਂ ਹੋਰ ਜਾਣਕਾਰੀ ਦੇ ਨਾਲ, ਤਦ ਤੱਕ ਲਈ ਧੰਨਵਾਦ।